ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਆਪਾਂ ਕਹਿੰਦੇ ਨਹੀਂ ਹੁੰਦੇ ਵੀ ਔਲੇ ਦਾ ਖਾਧਾ ਚਿੱਕੜ ਦਾ ਡਿੱਗਿਆ, ਸਿਆਣੇ ਦਾ ਕਿਹਾ ਮਗਰੋਂ ਸਵਾਦ ਆਉਂਦਾ। ਆਪਾਂ ਨੇ ਅੱਜ ਔਲੇ ਦੇਖੋ, ਸਿਆਲਾਂ 'ਚ ਔਲੇ ਵਾਧੂ ਆਉਂਦੇ ਆ। ਜਦੋਂ ਵਾਧੂ ਆਉਂਦੇ ਆ, ਉਹਨਾਂ ਦਾ ਕੀ ਕਰਨਾ ਆਪਾਂ ਨੇ? ਖਾਓ ਔਲੇ, ਵੱਧ ਤੋਂ ਵੱਧ ਖਾਓ। ਆਪਾਂ ਨੂੰ ਦੇਖੋ ਅੱਖਾਂ ਵਾਸਤੇ ਵੀ ਬਹੁਤ ਵਧੀਆ ਔਰ ਵਾਲਾਂ ਵਾਸਤੇ ਵੀ, ਪੇਟ ਵਾਸਤੇ ਵੀ। ਜੇ ਆਪਾਂ ਕਹਿੰਦੇ ਨਾ ਵੀ ਜ਼ਿਆਦਾ ਮੋਟਾਪਾ ਆਈ ਜਾਂਦਾ, ਉਹਨਾਂ ਨੂੰ ਸੁੱਕੇ ਔਲੇ ਵੀ ਆਪਾਂ ਭਿਉਂ ਕੇ ਪੀ ਸਕਦੇ ਹਾਂ। ਵੀ ਡਾਕਟਰ ਕਹੀ ਜਾਂਦੇ ਨੇ ਦਵਾਈ ਲਓ ਪਤਲੇ ਹੋ ਜਾਓਗੇ, ਦਵਾਈਆਂ ਲੈਣ ਦਾ ਕੋਈ ਫਾਇਦਾ ਨਹੀਂ ਹੁੰਦਾ। ਉਹਨਾਂ ਨੂੰ ਆਥਣੇ ਭਿਉਂਦੇ ਔਲਿਆਂ ਨੂੰ ਦੇਖੋ, ਤੜਕੇ ਨੂੰ ਪੀ ਲਓ, ਉਹ ਬਹੁਤ ਵਧੀਆ ਨੇ ਸਿਹਤ ਵਾਸਤੇ, ਪੇਟ ਵਾਸਤੇ, ਨਾਲੇ ਆਪਣੇ ਊਂ ਵੀ ਸਿਹਤ ਵਾਸਤੇ ਵੀ ਬਹੁਤ ਵਧੀਆ ਨੇਗੇ। ਆਪਾਂ ਜੇ ਕੱਚਾ ਔਲਾ ਵੀ ਆਪਾਂ ਨੇ ਜੂਸ ਕੱਢ ਕੇ ਪੀ ਲਏ ਜਾਂ ਵੈਸੇ ਊਈਂ ਖਾਧਾ ਜਾਵੇ, ਉਹ ਬਹੁਤ ਵਧੀਆ ਚੀਜ਼ ਆ ਗਈ। ਸਾਡੇ ਖੇਤ ਅਸੀਂ ਖਾਣ ਦੇ ਮਾਰਿਆਂ ਨੇ ਪੇਡਾ ਲਾਇਆ ਹੋਇਆ, ਬਹੁਤ ਘਰ ਉੱਥੋਂ ਲੈ ਕੇ ਜਾਂਦੇ ਨੇ ਔਲੇ, ਬਹੁਤ ਵਧੀਆ ਲੱਗਦੇ ਨੇ ਉਹ। ਪਰ ਮੈਂ ਕਈ ਵਾਰੀ ਮਿਹਨਤ ਕਰੀ ਆ ਵੀ ਮੈਂ ਕੱਚਾ ਖਾ ਜਾ, ਖਾਧਾ ਨਹੀਂ ਜਾਂਦਾ। ਦੋ ਕੁ ਬੁਰਕੀਆਂ ਖਾਧੀਆਂ ਜਾਂਦੀਆਂ ਨੇ, ਨਹੀਂ ਖਾਧਾ ਨਹੀਂ ਜਾਂਦਾ। ਨਾਲੇ ਦੇਖੋ ਜਮਾਂ ਉਹਦੇ ਨਾਲ ਤੇਜ਼ਾਬ ਨਹੀਂ ਬਣਦਾ। ਹੁਣ ਮੈਂ ਅੱਜ ਆਪਾਂ ਨੇ ਕੀ ਕਰਨਾ, ਅੱਜ ਤੁਹਾਨੂੰ ਮੈਂ ਦੱਸਦੀ ਹਾਂ। ਆਪਾਂ ਨੇ ਮਿੱਠੀਆਂ ਕੈਂਡੀਆਂ ਬਣਾਉਣੀਆਂ ਨੇ ਉਹਦੀਆਂ, ਔਲੇ ਦੀਆਂ। ਚਲ ਨਹੀਂ ਖਾਧਾ ਜਾਂਦਾ ਆਪਾਂ ਤੋਂ, ਖੱਟਾ ਲੱਗਦਾ ਹੁੰਦਾ, ਵੀ ਉਹਨੂੰ ਆਪਾਂ ਮਿੱਠਾ ਬਣਾ ਕੇ ਵੀ ਖਾ ਸਕਦੇ ਹਾਂ। ਵੀ ਔਲਾ ਵੱਧ ਤੋਂ ਵੱਧ ਖਾਓ। ਹੁਣ ਤਾਂ ਆਮ ਹੀ ਦੇਖੋ ਲੋਕਾਂ ਦੇ ਪੇਡੇ ਘਰੇ ਲਾਏ ਹੋਏ ਨੇਗੇ। ਸਾਡੇ ਬਹੁਤ ਰਿਸ਼ਤੇਦਾਰਾਂ ਨੂੰ ਵੀ ਬਹੁਤ ਦੇ ਦਿੰਦੇ ਆ, ਆਂਢੀ ਗੁਆਂਢੀ ਵੀ ਖਾਂਦੇ ਨੇਗੇ ਵੀ ਨਾ ਵਧੀਆ ਚੀਜ਼ ਆ। ਮੈਂ ਕਹਿੰਦੀ ਨੇ ਭਾਈ ਲੈ ਜਾਓ, ਕੋਈ ਗੱਲ ਨਹੀਂ। ਕਈ ਵਾਰੀ ਜੇ ਵੱਧ ਵੀ ਹੁੰਦੇ ਨੇ, ਫਿਰ ਅਸੀਂ ਗੁਆਂਢੀਆਂ ਨੂੰ ਦੇ ਵੀ ਦਿੰਦੇ ਆ। ਮੈਂ ਕਹਿ ਦਿੰਦੀ ਹਾਂ ਵੀ ਔਲੇ ਲੈ ਭਾਈ, ਸਾਰੇ ਜਾਣੇ ਅਚਾਰ ਪਾ ਕੇ ਖਾਓ ਔਲੇ, ਬਹੁਤ ਵਧੀਆ ਚੀਜ਼ ਆ ਵੀ ਇਹ। ਹੁਣ ਆ ਦੇਖ ਆਪਾਂ ਨੇ ਕੀ ਕਰ ਲਏ, ਔਲੇ ਆਪਾਂ ਉਬਲਵੇਂ ਧਰ ਲਏ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬਸ ਐਂ ਬਾਲੀ ਚੱਲੋ, ਬਾਲ ਬਾਲ ਕੇ ਵਧੀਆ ਬਣਾਓ ਇਹਨੂੰ ਐਨ। ਚੁੱਲ੍ਹੇ 'ਤੇ ਧਰ ਲਏ ਬੇਸ਼ੱਕ ਦੀ, ਨਹੀਂ ਗੈਸ 'ਤੇ ਧਰ ਲਏ, ਜਿਹਦੇ ਕੋਲ ਚੁੱਲ੍ਹਾ ਵਾਲਾ ਚੁੱਲ੍ਹੇ 'ਤੇ ਧਰ ਲੈਂਦਾ ਭਾਈ, ਜਿਹਦੇ ਕੋਲੇ ਗੈਸ ਆ ਦੇ। ਹੁਣ ਆਪਾਂ ਨੇ ਕੀ ਕਰ ਲਏ, ਇਹਦੀਆਂ ਹਿੜਕਾਂ ਕੱਢ ਲਓ। ਹਿੜਕਾਂ ਕੱਢ ਕੇ ਸਾਰੀਆਂ ਪਰਾਂ ਕਰ ਦਿਓ, ਇਹਨਾਂ ਨੂੰ ਥਾਲੀ 'ਚ ਪਾ ਲਓ। ਥਾਲੀ 'ਚ ਪਾ ਕੇ ਬਸ ਐਂ ਕੱਲਾ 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 ਇਹਦਾ ਕਰ ਲਓ। ਵੀ ਐਂ ਵੀ ਹੁੰਦਾ ਵੀ ਕਈ ਵਾਰੀ ਦਾਗ ਦੂਗ ਹੁੰਦੇ ਨੇ, ਉਹਨਾਂ ਨੂੰ ਵੀ ਆਪਾਂ ਪਰਾਂ ਕੱਢ ਦਿੰਦੇ ਹੁੰਦੇ ਹਾਂ ਦਾਗਾਂ ਨੂੰ ਵੀ, ਵੀ ਵਿੱਚ ਦਾਗ ਫਿਰ ਖਾਣ 'ਚ ਵਧੀਆ ਨਹੀਂ ਲੱਗਦੇ ਹੁੰਦੇ, ਨਾਲੇ ਐਂ ਬੁਰੇ ਜਿਹੇ ਲੱਗਦੇ ਨੇ ਵਿੱਚ। ਸਾਰੀਆਂ ਹਿੜਕਾਂ ਹੌਲੀ ਹੌਲੀ ਬਸ ਕੱਢੀ ਚੱਲੇ, ਵੀ ਫਾੜੀਆਂ ਫਾੜੀਆਂ ਜਿਹੀਆਂ ਵਧੀਆ ਰੱਖੇ ਅੱਡ ਅੱਡ ਕਰਕੇ। ਐਂ ਬਸ ਕਰੀ ਚੱਲੋ ਇਹਨਾਂ ਨੂੰ ਸਾਰਿਆਂ ਨੂੰ। ਹੁਣ ਆਪਾਂ ਨੇ ਕੀ ਕਰ ਲਿਆ, ਚਾਣੀ ਧਰ ਲਈ ਆਪਾਂ ਨੇ ਬਾਲਣੀ। ਉਹਦੀਆਂ ਹਿੜਕਾਂ ਕੱਢ ਕੇ ਹੁਣ ਚਾਣੀ ਬਾਲ ਲਈ। ਇੱਕ ਚਾਣੀ ਉਬਲੀ ਜਾਂਦੀ ਆ, ਬਸ ਉਬਲੀ ਜਾਂਦੀ ਆ, ਉਬਲੀ ਜਾਂਦੀ ਆ।
ਹੁਣ ਬਸ ਬਸ ਬਣਨ ਵਾਲੀ ਆਪਣੀ ਚਾਹਣੀ। ਜਦੋਂ ਇਹ ਐਨ ਵਧੀਆ ਗਾੜ੍ਹੀ ਜਿਹੀ ਹੋ ਗਈ ਆ, ਤੇ ਹੁਣ ਕੀ ਕਰਨਾ, ਗਾੜ੍ਹੀ ਬਣ ਗਈ, ਹੁਣ ਆਪਾਂ ਇਹਦੇ ਵਿੱਚ ਮਿਲਾ ਲੈਣਾ ਸਾਰੇ ਜਿਹੜੇ ਆਪਾਂ ਫਾੜੀਆਂ ਕੱਢੀਆਂ ਸੀ ਔਲਿਆਂ ਦੀਆਂ, ਉਹਨਾਂ ਦੇ ਵਿੱਚ ਮਿਲਾਓ ਇਹ ਸਾਰੀ ਚਾਹਣੀ ਜਿਹੜੀ ਖੰਡ ਦੀ ਪੱਤ ਬਣਾਈ ਹੋਈ ਸੀ, ਉਹ ਬਸ ਇਹਦੇ ਵਿੱਚ ਰਲਾ ਲਓ ਇਹਨੂੰ ਐ ਚੰਗੀ ਤਰ੍ਹਾਂ, ਐਂ ਰਲਾ ਰਲਾ ਕੇ। ਬਸ ਹੁਣ ਆਪਾਂ ਥਾਲ 'ਚ ਕੱਢ ਲਈ ਇਹ। ਤੇ ਜਿਹੜਾ ਖੱਟਾ ਪਾਣੀ ਤੇ ਮਾੜਾ ਮੋਟਾ ਤੱਤੇ ਨਾਲ ਉਹ ਵੀ ਨਿਕਲ ਜਾਂਦਾ ਭੋਰਾ। ਹੁਣ ਇਹਦੇ ਸਾਰੀ ਉਹ ਕਰਕੇ ਬਸ ਇਹਨੂੰ ਥਾਲ 'ਚ ਐਂ ਕੱਲੀ ਕੱਲੀ ਫਾੜੀ ਥਾਲ 'ਚ ਰੱਖੋ। ਜੇ ਆਪਾਂ ਐਂ ਕਈ ਵਾਰੀ ਕਾਹਲ 'ਚ ਵੀ ਜ਼ਿਆਦਾ ਵੀ ਹੋ ਗਿਆ, ਫਿਰ ਉਹ ਗਦਾਵਾ ਜਿਹਾ ਹੋ ਜਾਂਦਾ, ਵਧੀਆ ਨਹੀਂ ਲੱਗਦਾ ਫਿਰ ਵੀ ਕਿੱਥੇ ਇਹ ਐਂ ਕੱਲੀ ਕੱਲੀ ਫਾੜੀ ਵਧੀਆ ਲੱਗਦੀ ਆ। ਇਹਨੂੰ ਸਾਰੇ ਨੂੰ ਐਂ ਕੱਢੀ ਚੱਲੋ ਬਸ, ਵੀ ਪਾਣੀ ਨਾ ਪੈਣ ਦੇਵੋ ਉੱਧਰ, ਪਾਣੀ ਤਾਂ ਜਮ੍ਹਾਂ ਨਾ ਜਾਵੇ ਉੱਧਰ। ਐ ਨਿਚੋੜ ਨਿਚੋੜ ਕੇ ਕੱਢੋ। ਜੇ ਐਂ ਕਈ ਵਾਰੀ ਦਿੱਕਤ ਜਿਹੀ ਵੀ ਪੈਂਦੀ ਆ ਨਿਚੋੜਨ ਦੀ, ਭਾਵੇਂ ਦੀ ਸਟੀਲ ਦੀ ਪੁਣਨੀ ਨਾਲ ਕੱਢ ਲਿਆ, ਵੀ ਹੌਲੀ ਹੌਲੀ ਕੱਢੀ ਚੱਲੇ ਬੈਠਾ। ਹੁਣ ਆਪਾਂ ਨੇ ਕੀ ਕਰਨਾ, ਦੇਸੀ ਖੰਡ ਭੁੱਕਣੀ ਆ ਉੱਤੇ। ਇਹ ਦੇਸੀ ਖੰਡ ਭੁੱਕੀ ਜਾਂਦੇ ਆਪਾਂ ਉੱਤੇ। ਜੇ ਕਈ ਵਾਰੀ ਕਿਸੇ ਨੇ ਵੀ ਐ ਥੋੜ੍ਹਾ ਜਿਹਾ ਨੂਣ ਵਾਲਾ ਵੀ ਕਰਨਾ ਤਾਂ ਕਾਲਾ ਨੂਣ ਵੀ ਭੁੱਕ ਸਕਦੇ ਆ। ਇਹਨੂੰ ਆਪਾਂ ਖੰਡ ਭੁੱਕ ਕੇ ਫਿਰ ਆਪਾਂ ਬਾਅਦ ਦੇ ਵਿੱਚ ਪਤਾ ਕੀ ਕਰਨਾ, ਆਪਾਂ ਦੋ ਦਿਨ ਇਹਨੂੰ ਸੁਕਾਉਣਾ, ਸੁਕਾ ਕੇ ਮਾੜਾ ਵਧੀਆ ਬਣ ਜਾਂਦਾ, ਫਿਰ ਫੇਰ ਡੱਬੇ 'ਚ ਪਾਉਣਾ ਇਹ ਸੁਕਾ ਕੇ। ਵੀ ਦੋ ਦਿਨ ਇਹਨੂੰ ਐਂ ਥਾਲ 'ਚ ਹੀ ਢੱਕੀ ਰੱਖੋ, ਥਾਲ 'ਚ ਢੱਕ ਲਓ, ਭਾਵੇਂ ਪਰਾਤ 'ਚ, ਕਿਵੇਂ ਮਰਜ਼ੀ ਢੱਕ ਲਓ ਇਹਨੂੰ ਬਸ। ਵੀ ਸੁਕਾ ਕੇ ਵਧੀਆ ਬਣ ਬਣ ਜਾਂਦਾ। ਫਿਰ ਇਹਨੂੰ ਡੱਬੇ 'ਚ ਪਾਉਣਾ ਸੁਕਾ ਕੇ, ਵੀ ਐਂ ਨਹੀਂ ਪਾਉਣਾ, ਗਿੱਲਾ ਨਾ ਪਾਵੇ ਜਮਾਂ ਵੀ, ਫਿਰ ਐਂ ਵਧੀਆ ਮਿੱਠਾ ਹੋ ਜਾਂਦਾ। ਨਾਲੇ ਆਪਾਂ।